ਸਤਿ ਸ਼੍ਰੀ ਅਕਾਲ ਦੋਸਤੋ, Gill Dairy Farm 46 ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਮੂਸਾ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਹੀਰੇ ਵੀਰ ਹੁਣਾਂ ਕੋਲ ਆਏ ਆ। ਇੱਥੇ ਤਿੰਨ ਸੂਏ ਸਵਾਏ ਪਸ਼ੂ ਆਪਾਂ ਤੁਹਾਨੂੰ ਵਿਖਾਉਣੇ ਆ। ਤੇ ਤਰੀਕ ਅੱਜ 16 ਦਸੰਬਰ 2025, ਸਮਾਂ ਮਾਰਨਿੰਗ ਦਾ 12 ਕੁ ਵਜੇ ਦਾ ਹੈ। ਤੇ ਬਾਕੀ ਹੀਰੇ ਹੁਣਾਂ ਤੋਂ ਲੈਂਦੇ ਆ ਸਾਰੀ ਜਾਣਕਾਰੀ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਕਿਰਪਾ ਹੀ ਚਾਹੀਦੀ ਵੀਰ ਜੀ। ਤੇ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਤਿੰਨ ਵੀਰ ਜੀ। ਇੱਕ ਹਾਂ ਝੋਟੀ ਇੱਕ ਤੇ ਦੋ ਵਹਿੜਾਂ ਲੈ ਕੇ ਆਏ ਆ।
ਅੱਜ ਤਿੰਨ ਪਸ਼ੂ ਲੈ ਆਏ ਜੋ। ਹਾਂਜੀ, ਠੀਕ ਹੈ ਜੀ।
ਹਾਂ, ਆਹ ਵਹਿੜਾਂ ਦੋ ਚੰਗੀਆਂ ਬਹੁਤ ਆ। ਹਾਂਜੀ ਹਾਂਜੀ। ਤੇ ਇਹ 17 ਕੁ ਲੀਟਰ ਦੁੱਧ ਆ।
ਹਾਂਜੀ,
ਇਸ ਵੇਲੇ 13-14 ਕਿਲੋ ਬੋਲਾ ਹੋਊ ਸਟਾਰਟਿੰਗ।
ਠੀਕ ਹੈ ਸ਼ਾਹ ਜੀ।
ਹਾਂ, ਕੱਲ ਸੂਈ ਏ।
ਹਾਂਜੀ, ਉਹਦੇ ਤੋਂ ਸ਼ੁਰੂ ਕਰੀਏ ਜਾਣਕਾਰੀ ਆ।
ਹਾਂਜੀ ਹਾਂਜੀ। ਝੋਟੀ ਤੋਂ? ਹਾਂ ਹਾਂ, ਦੂਜਾ ਸੂਆ ਵੀਰ ਜੀ, ਦੂਜਾ ਸੂਆ ਸੂਈ ਆ।
ਹਾਂਜੀ, ਸੂਆ ਦੂਜਾ, ਦੂਜਾ ਸੂਆ।
ਛਿਆਂ ਕੁ ਦਿਨਾਂ ਸੱਤਾਂ ਦਿਨਾਂ ਦੀ ਸੂਈ ਆ।
ਹਾਂਜੀ
ਤੇ ਇਧਰ ਚਵਾਈ ਵੇਖਿਓ ਵੀਰ, ਇਤਨੇ ਵੇਲਾ ਬਹਿ ਗਏ ਆ, ਕੋਈ ਫਾਲ ਨਹੀਂ ਛੱਡਣ ਦੇ ਇਤਰੇ ਭਾਵੇਂ ਸੀਸ ਲੱਗ ਬੁਰੀ ਆ।
ਹਾਂਜੀ,
ਇਧਰ ਕਰਦੀ ਆ, ਡਰ ਗਈ ਇਸ ਤਰ੍ਹਾਂ ਕੈਮਰੇ ਦਾ ਡਰਦੀ ਆ।
ਕੈਮਰੇ ਦਾ ਡਰ। ਹਾਂ,
ਆਹੋ, ਚਵਾਈ ਪੂਰੀ ਚੰਗੀ ਆ।
ਇੱਕ ਨੰਬਰ, ਕੋਈ ਪੂਰ ਛੱਟਾ ਨਹੀਂ।
ਮੈਂ ਨਾ ਇੱਧਰ ਵੇਖਿਆ ਫੇਰ ਮਾਰ ਦਿੰਨੇ ਵੇਖੇ ਆਏ ਤੁਸੀਂ ਦੂਰ ਆ ਇੱਧਰ ਆ।
ਕੋਈ ਨਹੀਂ, ਮਾਰੋ ਤੁਸੀਂ। ਮੈਂ ਹਾਂਜੀ ਹਾਂਜੀ
ਪਹਿਲੇ ਸੰਦੀ ਆ। ਇੱਧਰ ਮੈਂ ਨਾ ਚਵਾਈ ਪੂਰੀ ਆ।
ਹਾਂਜੀ।
ਇੱਧਰ ਬਾਂਦੀ ਬਾਂਦੀ ਪੂਰੀ ਝੋਟੀ ਵੇ।
ਸੱਜਣੋ, ਕਰੋ ਥਣ ਭਾਂਡਾ ਚੈੱਕ ਹੈ।
ਹਾਂ, ਬਹੁਤ ਝੋਟੀ ਚੰਗੀ ਆ।
ਸੂਆ ਦੂਜਾ ਆ ਗਿਆ ਜੀ।
ਦੂਜਾ ਦੂਜਾ ਸੂਆ ਵੀਰੇ, ਮਗਰ ਕੱਟਾ ਵੀਰ ਜੀ।
ਮਗਰ ਵੀਰ ਜੀ ਕੱਟਾ ਆ ਗਿਆ।
ਮੁੱਲ ਵੀਰ ਅੱਜ ਜਾਇਜ਼, ਪੂਰੇ ਜਾਇਜ਼ ਤੇ ਆ।
ਉੜਦੀਆਂ ਵਾਲੇ ਠੰਡੇ ਭਾ।
ਹਾਂ, ਠੰਡੇ ਠੰਡੇ ਬੈੜਾਂ ਦੇ ਜਾਇਜ਼ ਆ, ਇਹਦਾ ਜਾਇਜ਼।
ਹਾਂਜੀ,
ਪਤਲੀ ਚਮੜੀ ਦੀ ਵੀਰਾ ਝੋਟੀ।
ਦੁੱਧ ਵਾਲੀ ਆ, ਮੈਂ ਕਰਤੂਤ ਵਾਲੀ ਆ ਵੀਰ।
ਇੱਧਰ ਆਹ, ਇੱਧਰ ਵੇਖਿਓ, ਪਤਲੀ ਚਮੜੀ ਦੀ ਹੈ ਝੋਟੀ, ਜਿੱਥੋਂ ਮਰਜ਼ੀ ਪੁੱਟ ਲਓ।
ਹਾਂ,
ਹੂੰ
ਹਾਂਜੀ ਹਾਂਜੀ। ਬੰਤਰ ਬੰਤਰ ਵੀ ਸੋਹਣੀ ਆ ਸੱਜਣੋ।
ਚਵਾਈ ਦੇ ਆਪਾਂ ਅੱਗੇ ਮੱਝਾਂ ਪਾਈਆਂ ਸੀ, ਇੱਕ ਗਾਂ ਸੀ, ਇੱਕ ਜਲੰਧਰ ਚਲ ਗਈ ਸੀ ਤੇ ਇੱਕ ਖੇਮਕਰਨ ਨੂੰ ਲੈ ਗਏ ਬੰਦੇ ਫੜ।
ਫੇਸ ਕੁਆਲਿਟੀ ਕਰੋ ਚੈੱਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇਸ ਤਰ੍ਹਾਂ ਹੀ ਵੀਡੀਓ ਦੇ ਉਹਨਾਂ ਮੰਗਾ ਲਏ ਸੀ।
ਹਾਂਜੀ, ਆਨਲਾਈਨ ਹੀ।
ਆਹੋ, ਪੈਸੇ ਖਾਤੇ 'ਚ ਪਾਤੇ ਤੇ ਇੱਕ ਬੰਦਾ ਇੱਥੇ ਆਇਆ ਗਾਂ ਲੈਣ, ਆਪਦੀ ਗੱਡੀ ਕਰਕੇ ਆ ਗਏ ਸੀ ਵੀਰ।
ਠੀਕ ਹੈ ਸ਼ਾਹ ਜੀ। Okay okay.
ਉਹ ਇਧਰੋਂ ਮੋਗੇ ਤੋਂ ਸੀ।
ਹਾਂਜੀ,
ਆਪਾਂ ਕਿੰਨੇ ਵੀਡੀਓ 'ਚ ਪਸ਼ੂ ਪਾਈ ਦੇ ਉਹਨੇ ਵੇਚ ਜਾਂਦੇ ਆ।
ਨਹੀਂ ਨਹੀਂ, ਚਲੋ ਵਧੀਆ ਗੱਲ ਹੈ ਵੀਰ ਜੀ।
ਹਾਂਜੀ ਹਾਂਜੀ, ਭਾਅ ਜਾਇਜ਼ ਹੁੰਦੇ ਆ।
ਹਾਂਜੀ ਹਾਂਜੀ।
ਹਾਂਜੀ
ਦੁੱਧ ਵੀਰ ਜੀ ਮੌਕੇ ਦਾ ਕਿੰਨਾ ਜੋ?
ਵੀਰ ਜੀ, ਹਲੇ ਬੋਲਾ ਹੀ ਹੋਊ, 9 ਕਿਲੋ ਹੋਊਗਾ।
9 ਕਿਲੋ।
ਹਾਂ, ਠੰਡਾ ਹੋਊਗਾ 9, ਕੱਚਾ ਕੱਚਾ ਹਲੇ 9 ਲੀਟਰ ਹੈਗਾ।
ਕੱਚਾ ਕੱਚਾ ਹਨਾ ਕਹਿ ਸਕਦੇ। ਹਾਂ, 9 ਲੀਟਰ ਹਨਾ।
ਹਾਂ, ਇਹਦਾ ਕੈਮਰੇ ਡਰਦੀ ਆ।
ਇਧਰ ਵੇਖਿਓ, ਲੇਵਾ ਲੇਵਾ ਪੂਰਾ। ਦੁੱਧ 11-12 ਕਿਲੋ ਦੇਈ ਜਾਣਾ ਨੇ।
11 ਕੁ 12 ਕਿਲੋ ਹਨਾ ਕਰ ਜਾਣਾ ਆਰਾਮ ਨਾਲ ਹੀ।
ਹਾਂ, ਕਰਜੂ ਕਰਜੂ, ਅਰਮਾਨ ਨੇ ਕਰਜੂਗੀ।
ਠੀਕ ਹੈ ਸ਼ਾਹ ਜੀ।
ਹਾਂਜੀ,
ਮੁੱਲ ਵੀਰ ਜੀ ਕੀ ਕਰਦੇ ਆਪਾਂ?
ਮੁੱਲ 80,000 ਕਰਦੇ ਆ ਤੇ ਐਵੇਂ ਛੋਟ 2 ਛੱਡਣਾ 3 ਛੱਡਣਾ, ਪੂਰੇ ਆਪਾਂ ਕਿਹੜੀ ਦੇ ਹੀ ਦੇਣੀ ਵੀਰ ਜੈਸ ਨੂੰ ਆਪਾਂ 75,000 ਦੀ ਪੂਰੇ ਦੇ ਦਾਂਗੇ, ਪੂਰੇ 75 ਦੀ ਦੇ ਦੀ ਅੱਜ।
ਹਾਂਜੀ ਹਾਂ ਹਾਂਜੀ। 75,000 ਦੀ। ਠੀਕ ਹੈ ਸ਼ਾਹ ਜੀ।
ਹਾਂ, ਮੁੱਲ ਨਿੱਕੇ ਨਿੱਕੇ ਰੱਖਣੇ ਆ, ਇਹ ਨਾ ਕਿ ਕੋਈ 70 ਲਾਵੇ 72 ਲਾਵੇ, ਮੁੱਲ ਕਿਹੜੇ ਲੈ ਲੈਣੇ ਉਹ ਲੈਣੇ ਆਪਾਂ।
ਲਾਸਟ ਹੀ ਹੈ ਨਾ ਆਪਾਂ।
ਲਾਸਟ ਹੀ ਇਹ ਚ 100 ਛੋੜ ਹੀ ਹੋਣੀ ਵੀਰ।
ਹਾਂਜੀ ਹਾਂਜੀ।
ਹਾਂ ਹਾਂ, ਅੱਜ ਠੰਡ ਕਰਕੇ ਕਿਸੇ ਨੇ ਪਾਣੀ ਪਾਣੀ ਨਹੀਂ ਮਾਰਿਆ ਡੰਗਰ ਦੇ, ਇਧਰ ਗਾਵਾਂ ਦੇ ਗੋਹਾ ਉਤਰੇ ਲੱਗਾ।
ਠੀਕ ਹੈ ਸ਼ਾਹ ਜੀ। ਹਾਂਜੀ ਹਾਂਜੀ, ਨਹੀਂ ਠੰਡ ਆ ਨਾ।
ਠੰਡ। ਇਧਰ ਲੇਵਾ ਵੀਰ, 17 ਲੀਟਰ ਦੁੱਧ ਆ।
ਕਿੰਨਵਾਂ ਸੂਆ ਆ ਗਿਆ ਜੋ?
ਦੂਜਾ ਸੂਆ ਵੀਰ, ਮਗਰ ਵੱਛਾ ਆ ਗਿਆ ਵੀਰ, ਮਗਰ ਵੱਛਾ।
ਮਗਰ ਵੀਰ ਜੀ? ਮਗਰ ਵੱਛਾ ਆ ਗਿਆ।
ਹਾਂ, ਕਿਸੇ ਨੇ ਭਰਾਇਆ ਜਰਸੀ ਦਾ ਟੀਕਾ, ਵੱਛਾ ਦੇਤਾ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ ਵੀਰ ਜੀ, ਦੁੱਧ 17 ਲੀਟਰ ਤੇ ਮੁੱਲ ਜਾਇਜ਼ ਜੇ ਨਿੱਕੇ ਨਿੱਕੇ ਹੀ।
ਦੁੱਧ 17 ਲੀਟਰ ਨੈਟ। ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਵੀਰ ਜੀ ਸੂਈ ਨੂੰ?
ਸੂਈ ਨੂੰ ਇਹਨੂੰ 12-13 ਦਿਨ ਹੋ ਗਏ ਵੀਰ।
12 ਦਿਨ ਹਨਾ।
ਐਵੇਂ ਮੈਂ ਆਖੀ ਜਾਵਾਂ ਇਹਨੂੰ 4 ਦਿਨ ਹੋ ਗਏ, 5 ਦਿਨ ਹੋ ਗਿਆ, ਉਹ ਗੱਲ ਨਹੀਂ ਆ।
ਬਿਲਕੁਲ ਬਿਲਕੁਲ।
ਹੈਗੀ ਚੰਗੀ ਵੈੜ, ਦੂਜਾ ਸੂਆ।
ਹਾਂਜੀ ਹਾਂਜੀ। ਕਰੋ ਸੱਜਣੋ ਥਣ ਭਾਂਡਾ ਚੈੱਕ ਹੈ, ਫਾੜੀ ਵਾਲਾ ਚੱਡਾ ਆ ਗਿਆ।
ਹਾਂ, ਆ ਵੇਖ ਲਓ ਵੀਰ, ਤੋਰਾ ਤੋਰਾ ਬਹੁਤ ਚੰਗਾ। ਆ ਵੇਖ ਲਓ ਵੀਰ, ਇਹ ਇਸ ਤਰ੍ਹਾਂ ਭਾਵੇਂ ਬਹਿ ਜਾਓ ਥੱਲੇ।
ਹਾਂਜੀ ਹਾਂਜੀ।
ਹੈਂ, ਇਧਰ ਮੈਂ ਨਾ ਪੂਰੀ ਇਹਦਾ ਅੱਗੋਂ ਅੱਗੋਂ ਲੱਥਣ ਵਾਲਾ ਦਾ।
ਪੂਰੀ ਸੀਲ ਸਲੱਗ ਕਰਮਾਂ ਵਾਲੀ ਹੈ। ਹਾਂਜੀ।
ਹਾਂ,
ਚਵਾਈ ਜੂਈ ਵੀਰ ਜੀ ਇੱਕ ਨੰਬਰ ਆ, ਭੂਰ ਛੱਟਾ ਕੋਈ
ਮੈਂ ਨਾ ਇੱਕ ਨੰਬਰ ਚਵਾਈ ਵੀਰ। ਮੈਂ ਨਾ ਵੀਰ ਧਾਰਾ ਮਾਰ ਹੀ ਦਿੰਨੇ ਆ, ਮਿੰਟ ਇੱਕ ਲੱਗਣਾ, ਇੱਕ ਮਿੰਟ ਲੱਗਣਾ।
ਆ। ਚੱਲ ਕਰ ਦਈਏ ਵੀਰ ਜੀ, ਮਾਰ ਦਈਏ।
ਕਈ ਵੀਰ ਭਰਾ ਫੇਰ ਡੰਗਰ ਮੰਗਾਉਂਦੇ ਆ ਤੇ ਫਿਰ ਅਸਾਂ ਵੀਡੀਓ ਕਾਲ, ਥਣਾਂ ਦੀ ਆਪਣੀ ਗਰੰਟੀ ਵੱਧ ਘਾਟ ਦੀ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ, ਕੋਈ ਬਾਹਰ ਘਾਟ ਮੱਝ ਲੈ ਲੈ, ਗਾਂ ਲੈ ਲੈ, ਬਾਹਰ ਘਾਟ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ। ਬਿਲਕੁਲ ਬਿਲਕੁਲ।
ਆਹੋ, ਬਹੁਤ ਕਰਮ ਵਾਲੀ ਆ, ਠੰਡੀ ਆ।
ਪੂਰੀ ਠੰਡੀ ਸੀਲ ਹੈ।
ਹਾਂ, ਵੇਖ ਲਓ, ਇਸ ਤਰ੍ਹਾਂ ਬਹਿ ਜਾਓ, ਕਿੱਥੇ ਕੋਈ ਵਾਂਗਾ ਨਹੀਂ, ਰੱਸੀ ਪਾਉਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਬਿਲਕੁਲ ਜੀ।
ਆ ਵੀਰ ਜੀ ਵੇਖਿਓ, ਹੁਣ ਅਗਲਿਆਂ ਦੀ ਚਵਾਈ ਆਪਾਂ ਕਰਾ ਦਿੰਨੇ, ਫਿਰ ਮਗਰਲਿਆਂ ਦੀ ਕਰ ਦਾਂਗੇ।
ਹਾਂਜੀ ਹਾਂਜੀ।
ਆ ਵੇਖਿਓ ਵੀਰ ਜੀ, ਆ ਵੇਖਿਓ, ਆ ਅਗਲਿਆਂ ਦੀ ਤੇ ਆ ਮਗਰਲਿਆਂ ਦੀ ਕਰਨ ਲੱਗੇ ਹੁਣ ਵੀਰ।
ਤੇ ਕੱਲੇ ਕੱਲੇ ਸੰਦੀ ਮਾਰ ਦਿੰਨੇ ਆ। ਆਹ ਵੇਖਿਓ,
ਲਓ ਜੀ, ਚਲਦੀ ਪੂਰੀ ਮੋਗੇ ਵਾਂਗੂ ਐ ਕਰਮਾਂ ਵਾਲੀ।
ਮੈਂ ਨਾ ਕੱਲੇ ਕੱਲੇ ਸੰਦੀ ਮਾਰ ਦਿੰਦਾ। ਹਾਂ
ਬਿਲਕੁਲ ਬਿਲਕੁਲ, ਚਵਾਈ ਚੁਈ ਇੱਕ ਨੰਬਰ, ਸੀਲ ਸਾਗ ਕਰਮਾਂ ਵਾਲੀ ਪੂਰੀ ਹੈ, ਕੋਈ ਚੱਕਰ ਨਹੀਂ, ਕੋਈ ਵੰਗੇ ਦੀ ਲੋੜ ਨਹੀਂ, ਕੋਈ ਗੱਲ ਨਹੀਂ ਕੋਈ।
ਹਾਂਜੀ ਹਾਂਜੀ, ਇੱਧਰ ਜਿਤਨਾ ਮਰਜ਼ੀ ਵੈੜ ਥੱਲੇ ਬਹਿ ਜਾਓ, ਪੂਰਾ ਦੁੱਧ 16 17 ਕਿਲੋ ਹੈਗਾ।
ਹਾਂ, ਹਾਂਜੀ ਹਾਂਜੀ,
ਵੇਖਿਓ ਤੇ ਭਾ ਜਾਇਜ਼ ਵੀਰ, ਹਾਂ ਕਿਹੜੇ ਲੈ ਲੈਣੇ ਉਹ ਮੰਗਣੇ ਆਪਾਂ ਜਾਇਜ਼ ਜਿਹੇ।
ਬਿਲਕੁਲ ਬਿਲਕੁਲ ਵੀਰ ਜੀ।
ਹਾਂ
ਹਾਂਜੀ ਹਾਂਜੀ, ਮੁੱਲ ਫਿਰ ਵੀਰ ਜੀ ਕੀ ਕਰਦੇ ਆਪਾਂ?
ਮੁੱਲ ਵੀਰ ਜੀ ਨਿਗਾਹ ਕਰਨਾ ਆਪਾਂ, ਇਹਦਾ ਮੁੱਲ 55,000 ਤੇ ਇਹਦੀ ਛੋੜ ਕਰ ਦੇਣੀ ਆਪਾਂ ਸਿੱਧੀ 3000, 52,000 ਦੀ ਦੇ ਦੇਣੀ ਆ।
ਹਾਂਜੀ ਹਾਂਜੀ, 3000। ਠੀਕ ਹੈ ਜੀ।
ਹਾਂ ਦੁੱਧ 17 ਕਿਲੋ ਕੋਈ ਆਪਦੀ ਕੰਡੇ ਦੇ ਜੋਖ ਕੇ ਭਾਵੇਂ ਲੈ ਜੇ।
ਬਿਲਕੁਲ ਬਿਲਕੁਲ, ਮੌਕੇ ਦੇ ਵਿੱਚ ਹੀ ਮਾਨਤਾਨ ਕੋਈ ਥੋੜਾ ਬਾ ਹੈ।
ਹਾਂ 52,000 ਦੀ ਪੂਰੇ ਦਵਾਂਗੇ ਵੀਰ ਜੀ, ਛੋੜ ਹੀ ਕਰਾਂਗੇ।
ਠੀਕ ਹੈ ਜੀ। ਹਾਂਜੀ
ਆਹੋ ਲੈ ਗੋਹਾ ਗੋਹਾ ਲਾਉਣ ਵਾਲਾ ਖੇਚਲ ਕਰਨੀ ਪੈਣੀ ਕਿਸੇ ਨੂੰ, ਠੰਡ ਕਰਕੇ ਮੈਂ ਕਿਸੇ ਦਾ ਨਹੀਂ ਵੀ ਨਾ ਉਹਦਾ ਨਾ ਇਹਦਾ, ਕਿਸੇ ਦਾ ਨਹੀਂ ਲਾਇਆ।
ਹਾਂਜੀ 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 ਹਾਂਜੀ, ਠੀਕ ਹੈ ਸ਼ਾਹ ਜੀ,
ਹਾਂ ਲਾਉਣ ਵਾਲਾ ਗੋਹਾ ਗੋਹਾ। ਹਾਂ 52,000 ਦੀ ਦੇ ਦਾਂਗੇ ਤੇ ਚਵਾਈ ਦੀ ਗਾਰੰਟੀ ਆਪਣੀ ਹੋਊਗੀ।
ਓਕੇ।
ਇਧਰ ਵੇ ਹਾਂ ਸੀਸ ਲੱਗ ਗਿਆ।
ਪੂਰੀ ਸੀਲ ਸਲਾਗ ਹੈ ਕਰਮਾਂ ਵਾਲੀ। ਇਹਦੀ ਵੀਰ ਜੀ ਦੇ ਦਈਏ ਜਾਣਕਾਰੀ।
ਦੁੱਧ ਵੀਰਾ ਕੋਈ ਸਾਂਭੂਗਾ, ਚੱਲ ਲੈ ਆਪਣੇ ਤੋਂ ਕੱਲ ਆਈ, ਉਹੋ ਜਿਹੀ ਸੇਵਾ ਤੋਂ ਆਈ ਆ, ਕੱਲ ਆਈ ਆਪਣੇ ਤੋਂ, ਕੋਈ ਸਾਂਭੂਗਾ ਦੁੱਧ 20 ਕਿਲੋ ਕਰ ਜੂਗੀ।
ਹਾਂਜੀ ਹਾਂਜੀ ਹਾਂਜੀ, ਕਰ ਜਾਣਾ ਕਰਮਾਂ ਵਾਲੀ ਨੇ। ਹਾਂ, ਬਾਕੀ ਪਾਏ ਦਾ ਵੀਰ ਜੀ।
ਹਲੇ ਛੜਾਲਾ ਹਲੇ ਤੂੜੀ ਤੂੜੀ ਪੈਂਦੀ ਆ, ਹਲੇ ਛੜਾਲਾ ਨਹੀਂ ਆ ਪੂਰਾ, ਤੂੜੀ ਪੈਂਦੀ ਆ।
ਹਾਂਜੀ ਹਾਂਜੀ, ਇਹ ਵੀਰ ਜੀ ਕਿੰਨਵੇਂ ਸੂਏ ਆ ਗਈ ਜੋ?
ਆ ਵੀਰ ਕੱਲ ਸੂਈ ਆ ਇਹ ਵੀਰ ਜੀ, ਉਤਰਾ ਦੂਜਾ ਕਹਿੰਦੇ ਤੇ ਤੀਜਾ ਗਿਣ ਲੈ ਕੋਈ ਆ ਤਾਂ ਇਹ ਤਾਂ ਲੱਗੀ ਹਲੇ,
ਤੀਜਾ ਮੰਨ ਕੇ ਚੱਲਣਾ ਨਾ। ਕਰੋ ਸੱਜਣੋ ਥਣ ਭਾਂਡਾ ਚੈੱਕ ਹੈ,
ਇਹ ਤੀਜਾ ਸੂਆ ਵੀਰ।
ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਛਾਣ ਨੂੰ ਹੈ। ਮੜਕ ਮੜਕ ਤੁਰਦੀ ਕਰਮਾਂ ਵਾਲੀ ਹੈ।
ਦੁੱਧ ਵੀਰ ਜੀ 20 ਕਿਲੋ ਕੰਡੇ ਦੇ ਬਣਾ ਦਿੰਦੀ ਆ, ਫੁੱਲ ਗਾਰੰਟੀ ਦਾ।
ਹਾਂਜੀ
ਮੈਂ ਚੋਲੀ ਦੋ ਡੰਗ ਕੱਲ ਸਵੇਰੇ ਸੂਈ ਆ, ਕੱਲ ਦੇ ਸ਼ਾਮੀ ਚੋਈ ਤੇ ਸਵੇਰੇ ਸਾਫ ਕਰਤੀ ਆਪਾਂ, ਤਿੰਨ ਡੰਗ ਚੋਲੀ ਆਪਾਂ, ਤਿੰਨ ਡੰਗ ਚੋਲੀ ਦਾ।
ਹਾਂਜੀ, ਠੀਕ ਹੈ ਜੀ। ਤਿੰਨ ਡੰਗ ਤੇ ਕਿੰਨਾ ਚੋਇਆ ਬੋਲਾ ਬੁਲਾ ਵੀਰ?
ਚਵਾਈ ਦੀ ਬਾਦੀ ਚੰਗੀ।
ਬੋਲਾ ਕਿੰਨਾ ਚੋਇਆ ਜੋ?
ਬੋਲਾ ਮੈਂ ਸਵੇਰੇ 7 ਕਿਲੋ ਚੋਇਆ ਵੀਰ,
ਠੀਕ ਹੈ ਜੀ। ਤੇ ਪਿਛਲਾ ਰਿਕਾਰਡ ਰਿਕੂਡ ਵੈਸੇ ਦੁੱਧ ਦਾ
ਉਹ ਆਂਦਾ 20 ਕਿਲੋ ਜੋਖ ਦਿੰਦੀ ਆ, ਮੈਂ ਨਾ 20 ਕਿਲੋ ਕਰਨਾ ਹੱਕ ਯਾਰ।
20 ਕਿਲੋ ਕਰ ਜੂ ਹੈ। ਬਿਲਕੁਲ ਬਿਲਕੁਲ ਵੀਰ ਜੀ।
ਹਾਂ
ਚਵਾਈ ਚੁਈ ਦੀ ਵੀਰ?
ਮੈਂ ਨਾ ਚਵਾਈ ਦੇ ਆਪਾਂ 2 ਮਿੰਟ ਲੱਗਣੇ ਆ ਤੇ ਧਾਰਾਂ ਮਰਾ ਦੇਣੀਆਂ।
ਹਾਂਜੀ, ਧਾਰਾ ਮਰਾ ਦਈਏ। ਠੀਕ ਹੈ ਸ਼ਾਹ ਜੀ।
ਹਾਂ ਉੱਠ ਉੱਠ ਸਾਨਾ ਉੱਠ, ਉੱਠ ਪਾ ਉੱਠ ਪਾ ਉੱਠ ਪਾ ਉੱਠ ਪਾ, ਓਏ ਉੱਠ ਪਾ। ਧਾਰਾਂ ਦਾ ਇਹ ਵਾਧਾ ਹੋ ਜਾਂਦਾ ਵੀਰਾ ਵੀ ਆਨਲਾਈਨ ਮੰਗਾ ਲੈਂਦੇ ਆ।
ਬਿਲਕੁਲ ਬਿਲਕੁਲ ਵੀਰ ਜੀ।
ਹੈਂ ਇਹ ਚੱਕਰ ਆ।
ਹਾਂਜੀ ਹਾਂਜੀ,
ਹੋਰ ਨੀ ਗੱਲ ਵੀਰ ਭਰਾ ਦੱਸਾਂ, ਹੁਣ ਵੇਖ ਲਿਆ ਪੂਰੀ ਵੈੜ ਸਾਫ ਸੁਥਰੀ ਆ।
ਹਾਂਜੀ ਹਾਂਜੀ
ਮੈਂ ਕਹਿਣ ਨੂੰ ਦੂਜਾ, ਉਹ ਦੂਜਾ ਸੂਆ, ਉਹ ਪੱਕੀ ਗਰੰਟੀ ਆ।
ਹਾਂਜੀ।
ਤੇ ਇਹ ਵੀਰ ਜੀ ਐਵੇਂ ਆਖੀ ਜੀ ਕਿ ਇਹ ਤੀਜੇ ਸੂਏ ਆ, ਝੂਠ ਨਹੀਂ ਮਾਰ ਕੇ ਦੇਣੀ।
ਤੀਜੇ ਸੂਏ ਆ ਗਈ ਹਨਾ। ਹਾਂਜੀ ਹਾਂਜੀ।
ਤੇ ਬਾਅਦ ਚ ਅਗਲੇ ਦੀ ਹਾਰ, ਹੁਣ ਅੱਜ ਗਾਂ ਦਿੱਤੀ ਤੇ ਅਗਲਾ ਫੇਰ ਡੰਗਰ ਮੰਗਾ ਲੈਂਦਾ।
ਬਿਲਕੁਲ ਬਿਲਕੁਲ, ਇਤਬਾਰ ਦੀ ਗੱਲ ਹੁੰਦੀ ਵੀਰ ਜੀ।
ਮੇਰੀਆਂ ਵੀਰ ਜੀ ਮੇਰੀਆਂ 70 75 ਮੱਝਾਂ ਆਨਲਾਈਨ ਗਈਆਂ ਤੇ ਗਾਵਾਂ 40 ਬੰਦਾ ਆਨਲਾਈਨ ਹੀ ਘੱਲੀਆਂ ਵਾਧੂ, ਰੱਬ ਦੀ ਕਿਰਪਾ ਨਾਲ
ਹਾਂਜੀ। ਵੀਡੀਓ ਵੀ ਆਪਣੀ ਕੋਈ 4-5 ਦਿਨਾਂ ਬਾਅਦ ਅਪਲੋਡ ਹੋ ਹੀ ਜਾਂਦੀ ਤਕਰੀਬਨ।
ਹੋ ਹੀ ਜਾਂਦੀ ਪੰਜੇ ਸੱਤੀ ਦਿਨੀ। ਤੇ ਜੋ ਦੱਸੀਏ ਫਿਰ ਉਹ ਕੁਝ ਨਿਕਲੇ, ਸਵਾਦ ਫੇਰ ਆਉਂਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ, ਸਵਾਦ ਹੀ ਇਸ ਤਰ੍ਹਾਂ ਆਉਂਦਾ ਵੀਰ।
ਹੈਂ, ਹਰ ਇੱਕ ਦੀ ਲੋੜ ਹੁੰਦੀ ਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਆਪਾਂ ਉਦੋਂ ਵੀਡੀਓ 'ਚ ਵਹਿੜਾਂ ਦੋ ਚੰਗੀਆਂ ਪਾਈਆਂ, ਦੋਵੇਂ ਉਹ ਚਲ ਗਈਆਂ ਸੀ, ਇੱਕੋ ਹੀ ਬੰਦਾ ਲੈ ਗਿਆ ਸੀ।
ਹਾਂਜੀ
ਆਪਾਂ ਪਾਈ ਨਹੀਂ 11 ਤਰੀਕ ਨੂੰ ਵੀਡੀਓ, ਦੁੱਧ ਨਹੀਂ ਵੇਚੀਆਂ।
ਹਾਂਜੀ ਹਾਂਜੀ। ਬਾਕੀ ਵੀਰ ਜੀ ਭਾਅ ਦੀ ਗੱਲ ਹੁੰਦੀ, ਭਾਅ ਆਪਣੇ ਮਿੱਠੇ ਹੁੰਦੇ ਹੈ।
ਹਾਂ ਭਾ ਵੇਖ ਲਓ ਵੀਰ ਜੀ, ਹੁਣ ਆਪਾਂ 52,000 ਦੀ ਦੇਣੀ 20 ਕਿਲੋ ਵਾਲੀ, ਤੇ ਹੁਣ ਮੱਝ ਉਹ 75,000 ਦੀ ਆਪਾਂ ਦੇ ਦੇਣੀ ਆ।
ਹਾਂਜੀ।
ਤੇ ਦੂਜਾ ਸੂਆ ਤੇ ਹੁਣ ਆ ਗਾਂ ਆ, ਇਹਦਾ ਮੁੱਲ ਜਾਇਜ਼ ਵੀਰ।
ਦੂਜਾ ਸੂਆ ਹੈ। ਹਾਂਜੀ। ਉੜਦੀਆਂ ਵਾਲਾ ਹੀ
ਉੜਨੇ ਵਾਲਾ ਇਹਦਾ ਮੁੱਲ ਕਰਨਾ 64,000।
64,000 ਆ।
ਇਹ ਸਿੱਧੀਆਂ ਛੋੜਾ 62 ਦੀ ਆਖੀਏ, 61 ਦੀ ਆਖੀਏ, ਇਹ 60,000 ਦੀ ਆਪਾਂ ਦਵਾਂਗੇ।
ਠੀਕ ਹੈ ਜੀ।
ਹੈਂ, ਇਹ ਪੂਰੇ 60,000 ਦੀ ਦੇ ਦਾਂਗੇ। ਧਾਰਾਂ ਤਾਂ ਮਰਾਉਣ ਲੱਗਾ ਵੀਰ ਭਰਾ ਜ਼ਿਆਦਾ ਸ਼ੌਂਕੀ ਆਨਲਾਈਨ ਮੰਗਾ ਲੈਂਦੇ, ਇਹੋ ਜਿਹੇ ਆਪਣੇ ਸੱਜਣ ਹੈਗੇ ਆ ਤੇ ਪਹਿਲੋਂ ਨਾ ਆਪਣੇ ਨਾਲ ਵਰਤਦੇ ਆ, ਕਈ ਉਹ ਬੰਦੇ ਲੈ ਲੈਂਦੇ ਡੰਗਰ, ਤੇ ਵੀਡੀਓ ਦਾ ਚੱਲ ਵਾਧਾ ਹੋ ਜਾਂਦਾ, ਹਰ ਇੱਕ ਡੰਗਰ ਵੇਖ ਲੈਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ।
ਹਾਂ ਇਹ ਗੱਲ ਆ। ਇੱਧਰ ਵੇਖਿਓ ਵੀਰਾ, ਇੱਧਰ ਚਵਾਈ ਬਾਦੀ ਜਿਆਦੀ ਚੰਗੀ ਵੀਰ, ਇੱਧਰ ਇੱਧਰ ਇੱਧਰ।
ਪੂਰੀ ਸੀਲ ਸਲਾਗ ਹੈ ਕਰਮਾਂ ਵਾਲੀ, ਕੋਈ ਵੰਗੇ ਦੀ ਲੋੜ ਨਹੀਂ।
ਮੈਂ ਨਾ ਵੰਗੇ ਦੀ ਕਿਸੇ ਨੂੰ ਲੋੜ ਨਹੀਂ, ਤੇ ਆਹ ਦੋ ਤਰ੍ਹਾਂ ਅਗਲੇ ਅਗਲੇ ਦੀ ਮਾਰਤੀ ਨਾ, ਕੱਲੇ ਕੱਲੇ ਦਾ ਵਾਧਾ।
ਹਾਂਜੀ। ਬਿਲਕੁਲ ਬਿਲਕੁਲ।
ਇੱਧਰ ਵੇਖਿਓ, ਮੈਂ ਨਾ ਭੂਰ ਛੱਟੇ ਦੀ ਗਰੰਟੀ ਹੋਊਗੀ। ਇੱਧਰ ਇੱਧਰ ਚਵਾਈ ਬਾਦੀ ਚੰਗੀ ਆ।
ਹਾਂਜੀ।
ਹੈਂ,
ਟਰਾਈ ਚੋਈ ਬਹੁਤ ਸੋਹਣੀ ਹੈ।
ਆਹੋ ਨਾੜਾ ਵੀਰ ਵੀ ਇੱਧਰ ਵੇਹਾ। ਚੱਲ ਆਪਣੇ ਤੋਂ ਗੋਹਾ ਗੋਹਾ ਨਹੀਂ ਹੁਣ ਟਾਈਮ ਲੱਗਾ ਤੇ ਇੱਕ ਦੱਸਾਂ ਠੰਡ ਕਰਕੇ ਨਹੀਂ ਆਪਾਂ ਕਿਸੇ ਦਾ ਗੋਹਾ ਲਾ।
ਆ ਠੰਡ ਵਾ। ਹਾਂਜੀ ਹਾਂਜੀ।
ਹੈਂ, ਖੇਚਲ ਕੀਤੀ ਹੁੰਦੀ ਤੇ ਉਹ ਚਮਕਾ ਮਾਰਦੀਆਂ ਸੀ।
ਬਿਲਕੁਲ ਬਿਲਕੁਲ ਵੀਰ ਜੀ।
ਆ ਵੇਲਾ ਉਤਰਾ ਗੋਹਾ ਮੈਲਾ ਲੱਗਾ ਕੱਲ ਦਾ, ਕੱਲ ਕਿਤਨਾ ਸੂਈ ਆ।
ਹਾਂਜੀ।
ਲੇਵਾ ਵੇਰ ਵੀਰ ਵੇਖ,
ਕਰੋ ਸੱਜਣੋ ਥਣ ਭਾਂਡਾ ਚੈੱਕ ਹੈ।
ਮੈਂ ਐਵੇਂ 25 ਕਿਲੋ ਕਹਿ ਰਿਹਾ, 26 ਕਹਿ ਰਿਹਾ, ਉਹ ਸਵਾਦ ਨਹੀਂ ਆਉਣਾ।
ਹਾਂਜੀ ਹਾਂਜੀ।
ਦੁੱਧ 20-22 ਕਿਲੋ ਥੋੜਾ ਨਹੀਂ ਹੁੰਦਾ ਕੰਡੇ ਤੇ ਜੋੜ 'ਚ।
ਬਹੁਤ ਹੋ ਜਾਂਦਾ ਵੀਰ ਜੀ 20-22 ਕਿਲੋ।
ਹੈਂ, ਮੈਂ ਫੋੜ ਮਾਰੀ ਜਾਵਾਂ, 25 ਕਿਲੋ ਦਊਗੀ, 24 ਦਊਗੀ, ਪਰ ਗਾਂ ਕਿੰਨਾ ਦੁੱਧ ਕਰਤੂਤ ਹੁੰਦੀ ਡੰਗਰ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਸ਼ਾਹ ਜੀ।
ਇਹ 20 ਕਿਲੋ ਦਊਗੀ ਤੇ ਹੁਣ 22 ਮੈਂ ਆਖਣਾ 20-22 ਕਿਲੋ ਤੇ 20-22 ਕੱਢੂਗੀ ਤੇ ਅਗਲਾ ਮਨ ਖੁਸ਼ ਹੋ ਜਾਂਦਾ, ਜੋ ਆਖਿਆ ਉਹ ਕੱਢਿਆ।
ਹਾਂਜੀ। ਖੁਸ਼ ਹੋ ਜਾਂਦਾ ਕਿਲੋ ਖੰਡ ਵੱਧ ਹੋਵੇ ਤੇ। ਹਾਂਜੀ ਹਾਂਜੀ।
ਇਹ ਗੱਲ ਹੁੰਦੀ ਵੀਰ।
ਬਿਲਕੁਲ ਬਿਲਕੁਲ।
ਹੈਂ, ਆਪਾਂ ਇਹ 20-22 ਦਊਗੀ। ਹੁਣ ਆ ਵੈੜਾ ਆ।
ਮੁੱਲ ਵੀਰ ਜੀ ਦੁਬਾਰਾ ਕਲੀਅਰ ਕਰਾ ਦਈਏ ਇਹਦਾ।
ਹਾਂਜੀ ਮੁੱਲ ਵੀਰ ਜੀ ਇੱਧਰ ਵੇਖਿਓ, ਮੁੱਲ ਆਪਾਂ 80 ਕੀਤਾ, 75,000 ਦੀ ਝੋਟੀ ਦੇ ਦੇਣੀ ਆਪਾਂ, ਪਤਲੀ ਚਮੜੀ ਦੀ।
ਮੁੱਲ ਦੁਬਾਰਾ ਕਲੀਅਰ ਕਰਾ ਦਈਏ ਇੱਕ ਵਾਰੀ। ਹਾਂਜੀ। ਠੀਕ ਹੈ ਸ਼ਾਹ ਜੀ।
ਇੱਧਰ ਵੇਖਿਓ, ਇਹ 75,000 ਦੀ ਝੋਟੀ ਦੇ ਦੇਣੀ।
ਹਾਂਜੀ ਹਾਂਜੀ।
ਇਹ 12 ਦੇ ਦੇ, 13 ਦੇ ਜੇ, 10 ਦੇ ਜੇ, ਉਹ ਅਗਲੇ ਸਾਂਭ ਤੇ ਭਾਈ ਦਾ।
ਅੱਗੇ ਪਾਏ ਦਾ ਹਨਾ, ਸਾਂਭ ਦਾ।
ਇੱਧਰ ਵੇਖਿਓ ਵੀਰ ਜੀ, ਆਪਾਂ ਇਹਦਾ ਮੁੱਲ 55,000 ਕੀਤਾ, ਇਹ 52,000 ਦੀ ਦੇ ਦੇਣੀ, ਇਹਦਾ 17 ਕਿਲੋ ਦੁੱਧ ਆ।
ਹਾਂਜੀ, ਠੀਕ ਹੈ ਸ਼ਾਹ ਜੀ।
ਇੱਧਰ ਵੇਖਿਓ ਵੀਰ, ਇੱਧਰ ਲੇਵਾ ਫਾੜੀ ਵਾਲਾ ਚੱਡਾ, ਇੱਧਰ ਵੇਖ, ਕੋਈ ਗੱਲਬਾਤ ਨਹੀਂ, ਠੰਡੀਆਂ ਵੈੜਾਂ।
ਫਾੜੀ ਵਾਲਾ ਚੱਡਾ ਆ ਗਿਆ ਹਨਾ। ਹਾਂਜੀ
ਤੇ ਆਹ ਵੈੜ ਵੀਰ ਜੀ ਆਪਾਂ ਮੁੱਲ ਕੀਤਾ 64,000, ਇਹ ਆਪਾਂ 60,000 ਦੀ ਛੱਡ ਦੇਣੀ ਆ।
ਹਾਂਜੀ, ਠੀਕ ਹੈ ਸ਼ਾਹ ਜੀ।
ਹਾਂ, ਪੂਰੇ 60,000 ਦੀ ਦੇ ਦਾਂਗੇ।
ਹਾਂਜੀ, ਓਕੇ।
ਇਹ ਕੱਲ ਸੂਈ ਆ। ਜਾਇਜ਼ ਹੀ ਮੁੱਲ ਕਿਹੜੇ ਵੀਰ, ਜਾਇਜ਼ ਆ।
ਹਾਂਜੀ ਹਾਂਜੀ, ਹਰ ਇੱਕ ਦਾ ਬਜਟ ਬਣ ਜਾਂਦਾ ਇੰਨਾ ਕੁ ਵੀਰ, ਜਿਹੜਾ ਜ਼ਿਆਦਾ ਬਜਟ ਹੋਵੇ ਫਿਰ ਉਹ ਆਮ ਬੰਦੇ ਦੇ ਵੱਸ ਤੋਂ ਬਾਹਰ ਹੋ ਜਾਂਦਾ ਨਾ।
ਹੈਂ, ਆਹ ਜਾਇਜ਼। ਫਿਰ ਮੇਰਾ ਮੁੱਲ, ਮੈਂ ਮੁੱਲ 70 ਪਾ ਦਾਂ, ਵਿਕ ਨੂੰ ਵਿਕ ਜੂਗੀ ਤੇ ਵੱਜੀ ਰਹੀ ਹਫ਼ਤਾ, ਕੀ ਫਾਇਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹੋ ਡੰਗਰ ਵਿਕ ਜਾਣਾ ਤੇ ਫਿਰ ਲਿਆਣ ਕੇ ਵੇਚ ਲਾਂਗੇ ਨਵਾਂ, 5-7 ਹਜ਼ਾਰ ਫਿਰ ਬਾਜੂ, 4-5 ਹਜ਼ਾਰ ਥੋੜਾ ਹੁੰਦਾ, 2-2 ਹਜ਼ਾਰ ਵੀਰ ਬਾਜੇ ਡੰਗਰ ਮਗਰ, ਬਹੁਤ ਖਰਚਾ ਖਰਚਾ ਚੱਲ ਪੈ ਜਾਂਦਾ।
ਹਾਂਜੀ ਹਾਂਜੀ, ਨਵਾਂ ਲਿਆਉਣ ਵਾਲਾ ਬੰਦਾ ਬੰਦਾ। ਹਾਂਜੀ ਹਾਂਜੀ, ਬਹੁਤ ਹੁੰਦਾ ਵੀਰ ਜੀ, 2000 ਵੀ ਬਹੁਤ ਹੁੰਦਾ। ਹਾਂਜੀ ਹਾਂਜੀ,
ਇਹ ਗੱਲ ਆ। ਤੇ ਵੈੜਾਂ ਬਹੁਤ ਚੰਗੀਆਂ ਵੀਰ, ਜਿਹੜਾ ਮਰਜ਼ੀ ਆ ਵੀ ਚਾਰੂ ਵੈੜ ਆ, ਗੋਹੇ ਗੋਹੇ ਲੱਥਣ ਵਾਲੇ ਆ।
ਠੀਕ। ਹਾਂਜੀ ਹਾਂਜੀ, ਆ ਉਹ ਚਲੋ ਕੋਈ ਨਹੀਂ, ਜਦੋਂ ਧੁੱਪ ਧੱਪ ਲੱਗੀ ਫਿਰ।
ਹਾਂਜੀ ਹਾਂਜੀ ਹਾਂਜੀ, ਇਹ ਗੱਲ ਆ।
ਓਕੇ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ ਹਾਂਜੀ।
ਇੱਕ ਵਾਰੀ ਐਡਰੈਸ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ, ਰੀਲ ਆਪਣੀ ਤਰਨਤਾਰਨ ਆ।
ਹਾਂਜੀ ਹਾਂਜੀ
ਤੇ ਭਿੱਖੀਵਿੰਡ ਆਪਾਂ ਨੂੰ 7-8 ਕਿਲੋਮੀਟਰ ਆ ਦੂਰ ਆ, ਤੇ ਝਬਾਲ ਆਪਾਂ ਨੂੰ 8 ਕਿਲੋਮੀਟਰ ਪੈਂਦਾ 9, ਬਾਬਾ ਬੁੱਢਾ ਸਾਹਿਬ 10-11 ਕਿਲੋਮੀਟਰ ਆ।
ਹਾਂਜੀ, ਠੀਕ ਹੈ। ਮੋਬਾਈਲ ਨੰਬਰ ਵੀਰ ਜੀ ਕਨਫਰਮ।
9501344113।
ਠੀਕ ਹੈ ਸ਼ਾਹ ਜੀ,
ਜੀ ਆਇਆਂ ਨੂੰ ਵੀਰ ਜੀ। ਇੱਕ ਗੱਲ ਹੋਰ ਕਹਿੰਦੇ ਆ, ਕਿੰਨੇ ਆਪਦੀ ਦੋ ਡੰਗ ਚੋਣੀ ਆ, ਆਪਣੇ ਉਹ ਰਾਤ ਰਵੇ, ਮੈਂ ਆਪਣੇ ਤੋਂ ਭਾਵੇਂ ਰਾਤ ਰਵੇ ਤੇ ਆਪਣੀ ਗਾਰੰਟੀ ਤੇ ਮੰਗਾਊ, ਥਣਾਂ ਦੀ ਗਾਰੰਟੀ।
ਵਿਜ਼ਿਟ ਕਰਕੇ ਨਾ ਆਪਦੀ ਤਸੱਲੀ ਕਰ। ਹਾਂਜੀ ਹਾਂਜੀ, ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਓਕੇ ਜੀ ਦੋਸਤੋ, ਇਹੀ ਕੁਝ ਅੱਜ ਦੇ ਪਸ਼ੂ।